ਹਾਂ।
ਭੋਗ ਕਿਵੇਂ ਬਣਾਈਦਾ ਹੁੰਦਾ ਭੋਗ?
ਮੈਂ ਕੋਈ ਨਹੀਂ, ਤੇਰੇ ਸਵਾਦ ਪੂਰੇ ਤੇਰੀ ਨੂੰਹ ਨੇ ਕਰ ਦਿਆ ਕਰਨੇ, ਬਥੇਰੇ ਤੈਨੂੰ ਖਾਣੇ ਬਣਾ ਬਣਾ ਕੇ ਖਵਾਊਗੀ। ਮੈਂ ਤਾਂ ਤੇਰੇ ਪਿਓ ਨੂੰ ਕਿਹਾ ਸੀ, ਚੜੇ ਮਹੀਨੇ ਪੈਨਸ਼ਨ ਲੈਣ ਗਿਆ, ਪੀਪਾ ਤੇਲ ਦਾ ਲਿਆਇਆ ਕਰੀ ਬਸ। ਤੇਰਾ ਪਿਓ ਨੇ ਖਹਿੜਾ ਨਾ ਛੱਡਿਆ।
ਹਾਂ।
ਪਕੌੜੇ, ਹਾਏ ਪਕੌੜੇ, ਮੀਂਹ ਪੈਂਦਾ, ਪਕੌੜੇ, ਮੀਂਹ ਪੈਂਦਾ, ਪਕੌੜੇ। ਪਹਿਲਾਂ ਕਹਿੰਦਾ ਪੂੜੇ ਪਕਾ, ਮੈਂ ਮੈਨੂੰ ਮਾਰਨਾ ਤੂੰ ਪੂੜੇ ਪਕਾ ਕੇ ਤੈਨੂੰ।
ਹਾਂ। ਹਾਂ।
ਨਾ, ਮੈਂ ਮੈਨੂੰ ਮਾਰਨਾ, ਮੈਥੋਂ ਨੀ ਮੈਂ ਪੱਕਦੇ ਪੂੜੇ ਪਾੜੇ ਤੋਂ।
ਅੱਛਾ।
ਬੰਦਾ ਕਹਿੰਦਾ ਪੂੜੇ ਪਕਾ, ਫੇਰ ਕਹਿੰਦਾ ਚੰਗਾ ਜਾ ਪਕੌੜੇ ਕੱਢ।
ਹਾਂ।
ਮੈਂ ਕਿਹਾ ਹੁਣ ਬਲੌਗ ਬਣਾਉਣਾ ਸੀ। ਮੈਂ ਹੁਣ ਦੁਬਾਰਾ ਤੇ ਖੜਾ, ਮੈਂ ਉਹਨੇ ਫੋਨ ਨਹੀਂ ਚੱਕਣਾਗਾ। ਮੈਂ ਕਿਹਾ ਨਹੀਂ, ਉਹਨੂੰ ਬਲੌਗ ਬਣਾ ਕੇ ਪਕੌੜਿਆਂ ਦਾ ਦਿਖਾਉਣਾ ਸੀਗਾ ਮੈਂ ਹੁਣ। ਉਹਨੇ
ਕਿੰਨਾ ਕਿੰਨਾ ਮੀਂਹ ਪਿਆ ਕੱਲ?
ਬਹੁਤ ਪੈ ਗਿਆ ਮੀਂਹ ਤਾਂ, ਮੀਂਹ ਤਾਂ ਫੁੱਲ ਹੀ ਪੈ ਗਿਆ। ਫੇਰ ਭਾਈ
ਗਰਮੈਸ਼ ਪੜਦਾ ਹੋ ਗਈ।
ਬਾਹਲੀ ਗਰਮੀ ਸੀ ਰਾਤ, ਰਾਤ ਬਾਹਲੀ ਸੀ। ਮੀਂਹ ਪੈ ਕੇ ਰਾਤ ਤਾਂ ਅੱਗ ਲੱਗ ਗਈ ਹੋਈ।
ਪੜਦਾ
ਇੰਨੀ ਗਰਮੀ।
ਪੜਦਾ
ਰਾਤ ਤਾਂ ਏਸੀ ਬੰਦ ਨਹੀਂ ਕੀਤਾ। ਮੇਰਾ ਤਾਂ ਸਿਰ ਲੱਗ ਗਿਆ ਦੁਖਣ, ਫੇਰ ਮੈਂ ਤਾਂ ਹਾਰ ਕੇ ਉੱਥੋਂ ਉੱਠ ਕੇ ਇੱਥੇ ਆ ਕੇ ਪਈ।
ਹੂੰ।
ਮੈਂ ਮਰ ਜੂ, ਮੈਂ ਤਾਂ ਸਿਰ ਜੁੜ ਗਿਆ, ਮੈਂ ਮੇਰਾ ਤਾਂ ਇੰਨਾ ਸਿਰ ਦੁਖਿਆ, ਇੰਨਾ ਦੁਖਿਆ।
ਹੂੰ।
ਬਹੁਤ। ਫੇਰ ਮੈਨੂੰ ਫੇਰ ਬੋਲਣ ਲੱਗ ਜਾਂਦਾ, ਹਟਦਾ ਨਹੀਂ, ਬੋਲਣੋਂ ਨਹੀਂ ਹਟਦਾ ਗਾ ਫਿਰ।
ਕਿਉਂ? ਕੀ ਕਹਿੰਦਾ?
ਫੇਰ ਕਹੂਗਾ ਹਾਂ ਨਾ ਸੌਣ ਦਿੰਦੀ ਆ ਮੈਨੂੰ, ਮੈਨੂੰ ਸੌਣ ਵੀ ਨਹੀਂ ਦਿੰਦੀ। ਮੈਂ ਤਾਂ ਸੌਂ ਜਾ, ਬਾਹਰ ਡਾ ਕੇ ਸੌਂ ਜਾ।
ਹਾਂ।
ਮੇਰਾ ਤਾਂ ਇਹੀ ਕੰਮ ਰਹਿਣਾ ਹੁਣ।
ਕਿੱਧਰ ਗਏ ਨੇ?
ਪਤਾ ਨਹੀਂ। ਹਾਂ, ਡੈਡੀ ਗਿਆ ਉਹਦਾ ਪਤਾ ਲੈਣ, ਬੋਲਾ ਬਿਮਾਰ ਆ ਨੱਥੋ ਵਾਲਾ।
ਅੱਛਾ।
ਹਾਂ।
ਭੋਗ ਕਿਵੇਂ ਬਣਾਈਦਾ ਹੁੰਦਾ ਭੋਗ?
ਭੋਗ ਬਣਾਈ ਜਾਂਦਾ, ਪਹਿਲਾਂ ਕੌਲੀ ਆਟੇ ਦੀ ਭੁੰਨ ਲਓ।
ਹਾਂ।
ਆਟੇ ਦੀ ਕੌਲੀ ਭੁੰਨ ਕੇ ਤੇ ਵਿੱਚੇ ਖੰਡ ਦੀ ਕੌਲੀ ਪਾ ਲਓ।
ਹੂੰ।
ਵਿੱਚੇ ਚਾਸ ਪਾ ਦਿਓ ਗੜਬੀ ਪਾਣੀ ਦਾ।
ਅੱਛਾ।
ਫੇਰ ਉਹਨੂੰ ਬਣਾ ਭੁੰਨ ਲਓ ਸਮਾਰ ਕੇ।
ਹੂੰ।
ਫੇਰ ਉਹ ਭੋਗ ਬਣ ਜਾਂਦਾ। ਫੇਰ ਗੰਢ ਨੀ ਵਾਈ ਦੀ ਗੀ। ਫੇਰ ਉਹ ਹੈਂ?
ਵਿੱਚ ਨਹੀਂ ਪਾਉਣਾ ਉਹਦੇ? ਵਿੱਚ ਸਮਾਨ ਨਹੀਂ ਪਾਉਣਾ ਉਹਦੇ ਖਾਣ ਪੀਣ ਵਾਲਾ?
ਉਹ ਤਾਂ ਪਾਉਣਾ ਹੀ ਆ, ਉਹ ਤਾਂ ਮਗਰੋਂ ਪਾਉਣਾ ਨਾ ਚਾਸ ਤੋਂ।
ਅੱਛਾ।
ਉਹ ਤਾਂ ਚਾਸ ਤੋਂ ਮਗਰੋਂ, ਜੇ ਪਹਿਲਾਂ ਪਾਵਾਂਗੇ ਤਾਂ ਮੱਚ ਜੂ ਪਹਿਲਾਂ ਵਾਲਾ ਤਾਂ ਪਾਇਆ।
ਹੂੰ। ਇਹ ਤੂੰ ਕਿਵੇਂ ਬਣਾਇਆ ਸੀ ਇਹਨਾਂ ਨੇ? ਭੋਗ ਬਣਾਇਆ ਸੀ ਇਹਨਾਂ ਨੇ।
ਨਹੀਂ, ਉਹ ਰਾਵਾ ਰਾਵਾ ਕੇਸਰੀ।
ਕਿਹਦੇ ਵਾਲਾ ਭੋਗ?
ਹੈਂ?
ਸੂਜੀ ਦਾ ਹੁੰਦਾ ਉਹ ਰਾਵਾ।
ਕਿਵੇਂ?
ਰਾਵਾ ਕੇਸਰੀ ਸੀਗਾ। ਡਰਾਈ ਫਰੂਟ ਨਾ ਪਹਿਲਾਂ ਫਰਾਈ ਕਰਕੇ ਤੇ ਘਿਓ ਚ ਸੂਜੀ ਵਗੈਰਾ ਭੁੰਨ ਕੇ, ਹਾਂਜੀ, ਤੇ ਦੂਜੀ ਸਾਈਡ ਦੁੱਧ ਚ ਕੇਸਰ ਤੇ ਇਲਾਇਚੀ ਤੇ ਖੰਡ ਉਬਾਲ ਕੇ ਬਾਅਦ ਚੋਂ ਭੁੰਨ ਕੇ ਸੂਜੀ ਉਹ ਚ ਪਾਤਾ।
ਆਹੋ, ਉਹ ਸੂਜੀ ਚ ਪੈਂਦਾ। ਹਾਂ।
ਉਹ ਰਾਵਾ ਕੇਸਰੀ ਜੀ ਵਾਂਗੂ ਬਣ ਜਾਂਦਾ।
ਆਹੋ।
ਆਹੋ, ਉਹ ਆਏ ਉਹ ਇਹ ਆਹ ਤਾਂ ਹੀ ਬਣਦਾ ਜਿਹੜਾ ਆਪਾਂ ਆਟੇ ਦਾ ਬਣਾਉਂਦੇ ਆ, ਇਹ ਚ ਤਾਂ ਸਮਾਨ ਮਗਰੋਂ ਪੈਂਦਾ।
ਹਾਂ ਹਾਂਜੀ, ਇਹ ਚ ਮਗਰੋਂ, ਹਾਂਜੀ।
ਮਗਰੋਂ ਪੈਂਦਾ, ਇਹ ਤਾਂ ਜਦੋਂ ਸਾਰਾ ਕੁਝ ਪਾ ਕੇ ਬਾਅਦ ਚ ਪੈਂਦਾ। ਤੇਰੇ ਤਾਏ ਬਾਬੂ ਨੇ ਪਤਾ ਉੱਥੇ ਬਾਬੇ ਸਿੱਧੀ ਬਣਾਇਆ ਸੀ ਭੋਗ, ਹਜੇ ਤਾਈਂ ਨੀ ਭੁੱਲਦਾ।
ਫੇਰ ਆਇਆ ਤੇ
ਤਾਂ ਸੂਜੀ ਦਾ ਤਾਂ ਭੋਗ ਐਂ ਬਣਦਾ, ਜਿਹੜਾ ਇਹ ਆਟੇ ਦਾ ਬਣਾਉਂਦੇ ਆ, ਇਹਦੇ ਵਿੱਚ ਤਾਂ ਚਾਸ ਚੂਸ ਪਾ ਕੇ ਮਚਾਰ ਦੇ ਨਾਲ ਹੀ ਸਮਾਨ ਪਾ ਦੇਣਾ, ਨਾਲ ਹੀ ਫਿਰ ਬਣ ਜਾਂਦਾ।
ਹਾਂ।
ਹਾਂਜੀ ਹਾਂਜੀ।
ਫਿਰ ਉਹ ਮੱਚਦਾ ਨੀਗਾ, ਮੱਚਦਾ ਨੀਗਾ, ਫਿਰ ਉਹ ਉਵੇਂ ਬਣ ਜਾਂਦਾ। ਵਿੱਚ ਪਾ ਲਾ, ਮਗਜ ਪਾ ਲਾ, ਉਹ ਆਪਣਾ ਕੀ ਕਹਿੰਦੇ ਆ ਨੀ, ਬਦਾਮ ਪਾ ਲਾ, ਕਾਜੂ ਪਾ ਲਾ, ਸੌਗੀ ਪਾ ਲਾ, ਜਿਹੜੀ ਚੀਜ਼ ਮਰਜ਼ੀ ਕੁੱਟ ਕੇ ਸਾਰੀ ਚੀਜ਼ਾਂ ਪਾ ਜਾਂਦੀਆਂ ਇਹ ਇਹਦੇ ਵਿੱਚ ਤਾਂ।
ਹੂੰ। ਇਹਨੂੰ ਆਥਰੀ ਨੂੰਹ ਨੂੰ ਆਉਂਦਾ ਵਾ ਬਣਾਉਣਾ, ਇਹ ਤਾਂ ਨਵੇਂ ਡਿਜ਼ਾਈਨਾਂ ਤੇ ਬਣਾਉਂਦੀ ਹੁੰਦੀ ਹੈ।
ਇਹ ਤਾਂ ਬਥੇਰੇ, ਮੈਂ ਤਾਂ ਅੱਜ ਸਵੇਰੇ ਹੀ ਕਿਹਾ, ਕੱਲ ਹੀ ਮੈਂ ਕਿਹਾ ਜਦੋਂ ਇਹ ਪਕੌੜੇ ਕੱਢਣ ਲੱਗੀ ਸੀ, ਮੈਨੂੰ ਤਾਂ ਆ ਗਿਆ ਚੱਕਰ, ਮੈਨੂੰ ਤਾਂ ਆ ਗਿਆ ਚੱਕਰ, ਮੈਂ ਕਿਹਾ ਚੱਕ ਤੂੰ ਆਪ ਹੀ ਪਕਾ ਲਾ,
ਹਾਂ। ਹਾਂ।
ਮੈਂ ਕਿਹਾ ਆਪ ਹੀ ਬਣਾ ਲਾ। ਮੈਂ ਕੋਈ ਨੀ, ਤੇਰੇ ਸਵਾਦ ਪੂਰੇ ਤੇਰੀ ਨੂੰਹ ਨੇ ਕਰ ਦਿਆ ਕਰਨੇ, ਬਥੇਰੇ ਤੈਨੂੰ ਖਾਣੇ ਬਣਾ ਬਣਾ ਕੇ ਖਵਾਉਂਗੀ।
ਸਹੀ।
ਮੈਂ ਖਾਣੇ ਬਥੇਰੇ, ਮੈਂ ਤੇਰੇ ਨਾਲ ਵੱਧ ਜਾਣਦੀ ਆ। ਮੈਂ ਅੱਗੇ ਮੈਂ ਜਾਣਦੀ ਸੀ ਭਾਈ, ਮੈਂ ਤਾਂ ਹੁਣ ਭੁੱਲ ਭੁੱਲ ਗਈ ਆ।
ਇਹਨਾਂ ਨੇ ਤਾਂ ਕੜਾਹੀ ਦਾ
ਮੈਂ ਕਹਿ ਦਿਆਂ, ਅੱਜ ਤਾਂ ਮੇਰਾ ਇਹੋ ਜਿਹਾ ਮਨ ਖਰਾਬ ਹੋਇਆ ਵਿਆ ਸੀ, ਮੈਂ ਕਿਹਾ ਬਾਖਰੂ ਅੱਜ ਤਾਂ ਕੋਈ ਰੋਟੀ ਪਕਾਉਣ ਵਾਲੀ ਹੋਵੇ, ਰੋਟੀ ਪਕਾ ਕੇ ਦੇ ਦੇਵੇ ਬੈਠੀ ਨੂੰ ਵੀ ਮੈਂ ਖਾ ਲਾਵਾਂ ਬੈਠੀ।
ਆਈ ਨੀ ਅੱਜ ਕਿਰਨਾ ਭੈਣੇ? ਕਿਰਨਾ ਭੈਣੇ ਨੀ ਆਈ ਅੱਜ?
ਨਹੀਂ ਕਰਨਾ ਆਈ ਸੀ, ਕਰਨਾ ਮੁੜ ਗਈ ਸੀ, ਸਾਜਰੇ ਆਈ ਸੀ, ਉਹਦੀ ਭੂਆ ਬਿਮਾਰ ਆ, ਉਹ ਅੱਜ
ਮੈਂ ਕਿਹਾ
ਅੱਛਾ ਅੱਛਾ।
ਸਾਜਰੇ ਕਰ ਗਈ, ਕੰਮ ਤਾਂ ਕਰ ਗਈ ਸਾਜਰੇ।
ਇਹਨਾਂ ਨੇ ਤਾਂ ਕੜਾਹੀ ਕਰਨੀ ਦੋਹਾਂ ਨੇ,
ਉਹਦਾ ਆ ਗਈ 6 ਵਜੇ ਨੂੰ,
ਕੀ?
6 ਵਜੇ।
ਇਹਨਾਂ ਨੇ ਤਾਂ ਕੜਾਹੀ ਚਾੜੀ ਰੱਖਿਆ ਕਰਨੀ ਹੈ ਦੋਹਾਂ ਨੇ।
ਹਾਂ, ਪਿਓ ਧੀ ਨੇ ਇਹਨਾਂ ਦੀ ਕੜਾਹੀ, ਸੱਚੀ ਗੱਲ ਆ, ਇਹਨਾਂ ਨੂੰ ਤਾਂ ਕੜਾਹੀ ਲਾਣਾ ਨੀ ਗੱਲ, ਪੀਪਾ ਤੇਲ ਦਾ ਲਿਆ ਕੇ ਰੱਖ ਦਿਓ।
ਹਾਂ। ਹਾਂ, ਉਧਰੋਂ ਡੈਡੀ ਸ਼ਕੀਨ ਆ, ਉਧਰੋਂ ਇਹ ਸ਼ਕੀਨ ਆ ਦੋਹਾਂ ਨੇ।
ਹਾਂ, ਇਹ ਦੋਨੇ ਪੂਰੇ ਸ਼ੌਕੀਨ ਆ ਖਾਣ ਦੇ। ਮੈਂ ਤਾਂ ਅੱਗੇ ਕਿਹਾ, ਮੈਂ ਤਾਂ ਤੇਰੇ ਪਿਓ ਨੂੰ ਕਿਹਾ ਸੀ ਚੜੇ ਮਹੀਨੇ ਪੈਨਸ਼ਨ ਲੈਣ ਗਿਆ, ਪੀਪਾ ਤੇਲ ਦਾ ਲਿਆਇਆ ਕਰੀ ਬਸ।
ਚੱਲ ਆਪਾਂ ਤਾਂ ਖਾ ਲਾ।
ਤੇ ਤੇਲ ਦਾ ਪੀਪਾ ਮੈਂ ਤੁਸੀਂ 15-20 ਦੀ ਨਹੀਂ ਖਾ ਜਾ ਕਰਨਾ। ਕਹਿੰਦਾ ਪੀਪਾ, ਮੈਂ ਹਾਂ ਤੁਹਾਡਾ ਤਾਂ ਮਹੀਨਾ ਜਾਣਾ ਵੀ ਨੀ।
ਹੂੰ।
ਮੈਂ ਮਹੀਨਾ ਕੱਢ ਲੂੰਗੀ ਦੋ ਤੇ ਪਰ ਤੁਸੀਂ 900 ਦਾ ਨਹੀਂ ਕੱਢ ਸਕਦੇ ਮਹੀਨਾ।
ਹਾਂ, ਇਹਨਾਂ ਨੇ ਤਾਂ ਕੋਈ ਨਾ ਕੋਈ ਆਈਟਮ ਬਣਾਈ ਰੱਖਿਆ ਕਰਨੀ।
ਮੈਂ ਤੈਨੂੰ ਦੱਸਤਾ ਵੀ ਮੈਂ ਤਾਂ 2 ਮਹੀਨੇ ਕੱਢ ਲੈਨੀ ਆ, 3 ਵੀ ਕੱਢ ਲੈਨੀ ਆ। ਇਹਨਾਂ ਨੇ ਕਿੱਥੇ, ਇਹ ਤਾਂ ਮਹੀਨਾ।
ਵਿੱਚ ਹੀ ਤੂੰ ਬਣਾ ਲਿਆ ਕਰੀ ਕੁਛ ਕਦੇ।
ਨਾ ਨਾ, ਮੈਂ ਨੀ, ਮੇਥੋਂ ਨੀ, ਮੈਂ ਤਾਂ ਮਸਾਂ ਚੁੱਲ੍ਹਾ ਛੱਡਣਾ, ਅਜੇ ਵੀ ਆਪਦਾ ਚੁੱਲ੍ਹਾ ਸਾਂਭੇ, ਮੈਂ ਨੀ।
ਚੱਲ ਵੀ ਚੇਲਾ ਸਾਰਾ।
ਆਪਾਂ ਤਾਂ ਮਸਾਂ ਛੱਡਣਾ, 40 ਸਾਲ ਹੋ ਗਏ ਚੁੱਲ੍ਹਾ ਸਾਂਭੇ ਨੀ ਜਾਏ ਖਾਣੇ ਦੇ, ਮਸਾਂ ਛੁੱਟਣਾ ਮੇਰਾ ਤਾਂ ਚੁੱਲ੍ਹਾ।
ਹੂੰ।
ਨਾ, ਮੈਂ ਨਹੀਂ ਹੁਣ ਕਰ ਸਕਦੀ। ਹਾਂ, ਐਂ ਤਾਂ ਇੰਨਾ ਤਾਂ ਕਰਦਾ ਕਰੂੰ, ਭਾਂਡਾ ਭੁੰਡੇ ਤਾਂ ਮੈਂ ਖੜੀ ਮਾਂਜ ਦਿਆ ਕਰੂੰ, ਪਰ ਨਹੀਂ, ਉਹ ਵੀ ਛੱਡਣੇ ਪੈਣਗੇ।
ਹੂੰ।
ਬਸ ਫੇਰ ਤਾਂ ਆਪਾਂ ਸ਼ਹਿਰਾਂ ਤੇ ਹੀ ਰਹਿਣਾ।
ਬਸ ਠੀਕ ਆ, ਫਿਰ ਤੂੰ ਨਾ ਮੈਂ ਵਿਹਲੀ ਕਰ ਦੇਣਾ ਆਪਾਂ ਜਮਾਂ ਬਸ।
ਬਸ। ਹਾਂ, ਬਸ ਫੇਰ ਨੀ ਆਪਾਂ ਡੱਕੇ ਨੂੰ ਹੱਥ ਲਾਉਣਾ ਨਾ।
ਕਰ।
45 ਸਾਲ ਹੋ ਗਏ ਕਰਦੀ ਨੂੰ, ਧੰਦਾ ਕਰਦੀ ਨੂੰ 45 ਸਾਲ ਹੋ ਗਏ।
ਹੂੰ।
ਹੂੰ।
ਬਾਅਦ ਚ ਇਹ ਕਿਹਾ ਕਿ ਬਾਅਦ ਚ ਇਹ ਕਿਹਾ ਕਰੂਗਾ, ਹਾਂ, ਬਾਅਦ ਚ ਇਹ ਕਿਹਾ ਕਿ ਲੈ, ਮੈਨੂੰ ਤਾਂ ਇੰਨੇ ਸਾਲ ਹੋ ਗਏ ਕਰਦੀ ਨੂੰ ਮਸਾਂ।
ਫੇਰ ਕਿਹੜਾ ਹੈਂ? ਹੈਂ? ਹਾਂ, ਤੇ ਹੁੰਦਾ ਹੀ ਆ ਫਿਰ, ਇਹ ਕਿਹੜੀ ਗੱਲ ਆ, ਫੇਰ ਕਿਹੜਾ ਇੱਥੇ ਤੁਹਾਡੇ ਬੁੜੇ ਨੇ ਤਾਂ ਫੇਰ ਵੀ ਐਂ ਕਹਿ ਦੇਣਾ, ਬਸ ਕੀ ਕੀਤਾ।
ਹਾਂ।
ਉਹਦਾ ਐਂ ਕਹਿ ਦੇਣਾ ਕੀ ਕੀਤਾ।
ਹੂੰ।
ਉਹ ਤਾਂ ਫੇਰ ਵੀ ਨੂੰਹ ਦਾ ਹੀ ਪੱਖ ਕਰੂਗਾ, ਮੇਰਾ ਨੀ ਕਰਨਾ ਉਹਨੇ, ਨੂੰਹ ਦਾ ਹੀ ਪੱਖ ਕਰੂਗਾ, ਪਤਾ ਕੀ ਕੀਤਾ।
ਹਾਂ। ਇਹਨਾਂ ਹੁਣ 900 ਦੀ ਬਣਦੀ ਬਹੁਤ ਆ ਇਹਨਾਂ ਦੀ ਹਨਾ।
ਹਾਂ ਹਾਂ ਹਾਂ, ਪੂਰੀ ਪੂਰੀ।
ਹੂੰ। ਉਹ ਤਾਂ ਕੁੜੀਆਂ
ਸਹੁਰਾ ਨੂੰਹ ਦੀ ਮੰਨ ਜਾਂਦਾ, ਸੱਸ ਸਹੁਰਾ ਨੂੰਹ ਦੀ ਮੰਨ ਜਾਂਦਾ, ਨੂੰਹ ਸਹੁਰੇ ਦੀ ਮੰਨ ਜਾਂਦੇ ਹੈਂ।
ਉਹ ਤਾਂ ਵਾਂਗੂ ਪਿਆਰ ਕਰਦਾ। ਉਹ ਤਾਂ ਕੁੜੀਆਂ ਵਾਂਗੂ ਪਿਆਰ ਕਰਦਾ ਇਹਨੂੰ।
ਹਾਂ,
ਨੌ ਨੂੰ ਵਾਲਾ ਪਿਆਰ।
ਕਰਦਾ ਹੀ ਹੁੰਦਾ ਹੀ ਹੁੰਦਾ ਲੱਗਣਾ ਜਿਵੇਂ ਮੇਰੀ ਨੂੰਹ ਆ, ਉਹਨੂੰ ਨੀ ਲੱਗਦਾ ਵੀ ਮੇਰੀ ਨੂੰਹ ਆ ਨਾ।
ਹੂੰ।
ਉਹ ਤਾਂ ਕੁਆ ਇਹਨਾਂ ਵਾਂਗੂ ਹੀ ਕਰਦਾ ਆਪਣੇ ਬਿੰਦਰ ਹੈਪੀ ਹੁਣਾਂ ਵਾਂਗੂ ਹੀ, ਵੀ ਮੇਰੀ ਧੀ ਆ ਤਾਂ ਮੇਰੀ ਧੀ ਆ।
ਹੂੰ।
ਉਹ ਨੀ ਕਰਦਾ ਕਰਦਾ ਫਰਕ ਜਮਾ ਨੀ, ਉਹ ਨੀ ਕਰਦਾ ਗਾ।
ਹੂੰ।
ਉਹਨੂੰ ਤਾਂ ਹੈਂ, ਮੈਂ ਤਾਂ ਨਾ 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 ਨਾ, ਮੈਂ ਤਾਂ ਉਹੀ ਨੀ ਕਰਦੀ, ਮੈਂ ਤਾਂ ਮਸਾਂ ਮਿਲੀ ਆ।
ਤੂੰ ਕਰਦੀ ਆ? ਹਾਂ।
ਮੈਂ ਤਾਂ ਉਹੀ ਨੀ ਕਰਦੀ, ਮੈਂ ਤਾਂ ਜਾਨ ਮੰਗੂ, ਮੈਂ ਤਾਂ ਜਾਨ ਦੇ ਦੂੰ ਇਹਨੂੰ, ਪਰ ਮੈਂ ਤਾਂ ਮਸਾਂ ਮਿਲੀ ਆ।
ਹੂੰ, ਨੌ ਨੂੰ ਹੈ।
ਹਾਂ, ਬੂੰਦੀਆਂ ਰੋਟੀਆਂ ਚੁੱਕ ਕੇ ਤਾਂ ਤੈਨੂੰ ਵੇਖਿਆ ਸੀ।
ਹਾਂ।
ਹੈਂ।
ਲਓ ਜੀ, ਅੱਜ ਬਣਨ ਲੱਗਿਆ ਰਾਵਾ ਕੇਸਰੀ ਕੜਾਹ ਪ੍ਰਸ਼ਾਦ ਤੇ ਸਮਾਨ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਖੰਡ ਪਈ ਆ, ਸੂਜੀ ਪਈ ਆ, ਸੌਗੀਆਂ ਪਈਆਂ, ਘਿਓ ਪਿਆ ਦੇਸੀ, ਬਦਾਮ, ਕੇਸਰ ਤੇ ਇਲਾਇਚੀਆਂ। ਲਓ ਜੀ, ਹੁਣ ਸਭ ਤੋਂ ਪਹਿਲਾਂ ਗਰਮ ਕੜਾਹੀ ਦੇ ਵਿੱਚ ਪਾ ਦਾਂਗੇ ਆਪਾਂ ਦੇਸੀ ਘਿਓ। ਦੇਸੀ ਘਿਓ ਜਿਵੇਂ ਹੀ ਗਰਮ ਹੁੰਦਾ ਤੇ ਇਹਦੇ ਵਿੱਚ ਫਿਰ ਆਪਾਂ ਸਿੱਟਾਂਗੇ ਸੂਜੀ। ਦੇਖੋ, ਸੂਜੀ ਪਾਤੀ ਆਪਾਂ। ਜਦੋਂ ਘਿਓ ਗਰਮ ਹੋ ਗਿਆ, ਸੂਜੀ ਪਾ ਕੇ ਅਤੇ ਇਹ ਤੋਂ ਬਾਅਦ ਆਪਾਂ ਜਿਹੜੇ ਫਰੂਟ ਭਿਉਂਤੇ ਸੀਗੇ, ਡਰਾਈ ਫਰੂਟ, ਉਹਨਾਂ ਨੂੰ ਰੋਸਟਡ ਕਰਾਂਗੇ। ਅਤੇ ਜਦੋਂ ਇਹ ਰੋਸਟਡ ਹੋ ਗਏ, ਉਦੋਂ ਬਾਅਦ ਆਪਾਂ ਜਿਹੜਾ ਹੋਊਗਾ ਕੇਸਰ ਵਾਲਾ ਦੁੱਧ, ਉਹ ਕਰਾਂਗੇ ਤਿਆਰ। ਕੇਸਰ ਪਾ ਕੇ ਗਰਮ ਦੁੱਧ ਦਾ ਉਬਾਲਾ ਦਵਾਵਾਂਗੇ। ਉਬਾਲਾ ਦਵਾਉਣ ਤੋਂ ਬਾਅਦ ਜਿਹੜੀ ਆਪਾਂ ਸੂਜੀ ਪਾਈ ਸੀਗੀ ਘਿਓ ਦੇ ਵਿੱਚ, ਉਹਨੂੰ ਚੰਗੀ ਤਰ੍ਹਾਂ ਰਾੜਾਂਗੇ। ਰਾੜਨ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਗਰਮ ਕੇਸਰ ਵਾਲਾ ਦੁੱਧ, ਜਿਹਦੀ ਬਾਸ਼ਨਾ ਜਾਊ ਅੱਧੇ ਪਿੰਡ ਦੇ ਵਿੱਚ, ਆ ਹਾ ਹਾ ਹਾ, ਕਹਿਣਗੇ ਲੋਕ ਵੀ ਬਣਦਾ ਇਹਨਾਂ ਦੇ ਘਰੇ ਵੀ ਕੁਛ। ਲਓ ਜੀ, ਤੋਂ ਬਾਅਦ ਸਾਰਾ ਜਦੋਂ ਆਪਾਂ ਸਮਾਨ ਪਾਤਾ, ਇਹਦੇ ਉੱਤੇ ਦਵਾਂਗੇ ਆਪਾਂ ਖੰਡ ਦਾ ਛਿੱਟਾ ਤੇ ਖੰਡ ਨੂੰ ਫਿਰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਦੇਖੀ ਜਾਇਓ, ਜਦੋਂ ਖੰਡ ਨੂੰ ਕਰਤਾ ਮਿਕਸ, ਖੰਡ ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜੇ ਡਰਾਈ ਫਰੂਟ ਸੀਗੇ ਆਪਾਂ ਰੋਸਟਡ ਕਰੇ ਸੀ, ਉਹ ਇਹਦੇ ਵਿੱਚ ਮਿਕਸ ਕਰ ਦਾਂਗੇ ਸਾਰੇ। ਤੇ ਡਰਾਈ ਫਰੂਟ ਮਿਕਸ ਕਰਨ ਤੋਂ ਬਾਅਦ ਜਿਹੜਾ ਆਪਣਾ ਪ੍ਰਸ਼ਾਦ ਆ, ਉਹ ਹੋ ਗਿਆ ਰੈਡੀ।